ਪੰਜਾਬੀ ਗਾਇਕ pammi bai ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ। ਇਸ ਮੌਕੇ pammi bai ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਉਹਨਾਂ ਕਿਹਾ, ਇਸ ਦਰ ਤੇ ਆ ਕੇ ਜੋ ਮਨ ਨੂੰ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ, ਹੋਰ ਕਿਤੇ ਨਹੀਂ ਮਿਲਦਾ। pammi bai ਨੇ ਕਿਹਾ, ਵਾਹਿਗੁਰੂ ਪੂਰੀ ਮਨੁੱਖਤਾ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਉਹਨਾਂ ਕਿਹਾ ਕਿ ਜਦੋਂ ਪਟਿਆਲਿਓਂ ਤੁਰਦਾ ਹਾਂ ਤੇ ਮਨ ਦੇ ਵਿੱਚ ਇੱਕੋ ਇੱਛਾ ਹੁੰਦੀ ਹੈ, ਸਭ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਮੱਥਾ ਟੇਕੀਏ। ਉਹਨਾਂ ਕਿਹਾ, ਅਸੀਂ ਕਲਾਕਾਰ ਲੋਕ ਹਾਂ, ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਪਰ ਜਿੱਥੇ ਵੀ ਜਾਂਦੇ ਹਾਂ ਪਹਿਲਾਂ ਸਾਡੀ ਇੱਕੋ ਇੱਛਾ ਹੁੰਦੀ ਹੈ, ਅਸੀਂ ਗੁਰੂ ਘਰ ਦੇ ਵਿੱਚ ਮੱਥਾ ਟੇਕੀਏ।
ਦੇਖੋ ਜੀ, ਸੱਚਖੰਡ ਦਰਬਾਰ ਸਾਹਿਬ ਆ ਕੇ ਜੋ ਅ, ਮਨ ਨੂੰ ਖੁਸ਼ੀ ਮਿਲਦੀ ਹੈ, ਜੋ ਸ਼ਾਂਤੀ ਮਿਲਦੀ ਹੈ, ਵਿਸ਼ੇਸ਼ ਤੌਰ ਤੇ ਪਟਿਆਲੇ ਚੱਲ ਕੇ ਜਦੋਂ ਇੱਥੇ ਆਈਦਾ ਹੈ ਤੇ ਸਾਡਾ ਇੱਕੋ ਹੀ ਜਿਹੜਾ ਹੈਗਾ ਅਕੀਦਾ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਨਤਮਸਤਕ ਹੋਈਏ। ਆ ਮੇਰੇ ਭਰਾ ਸਰਦਾਰ ਹਰਜਿੰਦਰ ਸਿੰਘ ਜੌੜੀਆਂ, ਬੇਸਿਕਲੀ ਤਾਂ ਇਹਨਾਂ ਦਾ ਸਾਰਾ ਬਿਜ਼ਨਸ ਹਾਂਗਕਾਂਗ 'ਚ ਹੈ, ਪਰ ਇੱਥੇ ਰਹਿ ਰਹੇ ਨੇ, Amritsar ਨੂੰ ਬਿਲੋਂਗ ਕਰਦੇ ਨੇ ਤੇ ਇਹਨਾਂ ਨੂੰ ਵੀ ਆਉਣ ਸਾਰ ਸਭ ਤੋਂ ਪਹਿਲਾਂ ਇਹੀ ਕਿਹਾ, ਬਾਈ ਜੀ ਦਰਬਾਰ ਸਾਹਿਬ ਜਾਣਾ ਹੈ। ਸੋ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ ਤੇ ਪੂਰੀ ਲਕਾਈ ਲਈ ਅਰਦਾਸ ਕਰੀਂਦੀ ਹੈ, ਸੱਚੇ ਪਾਤਸ਼ਾਹ ਵਗੇ ਸਭ ਨੂੰ ਖੁਸ਼ੀਆਂ ਖੇੜੇ ਬਖਸ਼ੇ ਤੇ ਹਮੇਸ਼ਾ ਹਰ ਇੱਕ ਬੰਦੇ ਦੇ ਉੱਤੇ ਮਨੁੱਖਤਾ ਦੇ ਭਲੇ ਦੇ ਲਈ ਸੱਚੇ ਪਾਤਸ਼ਾਹ ਮੇਰੇ ਤੋਂ ਕੰਮ ਕਰਾਵੇ। ਤੇ ਕਿਉਂਕਿ ਅਸੀਂ ਕਲਾਕਾਰ ਹਾਂ, ਅਸੀਂ ਹਰ ਜਗ੍ਹਾ ਜਿੱਥੇ ਕਿਤੇ ਵੀ ਅ, ਕੋਸ਼ਿਸ਼ ਹੁੰਦੀ ਹੈ ਜਾਈਏ ਤੇ ਜਿਸ ਮੁਲਕ ਦੇ ਵਿੱਚ, ਜਿਸ ਕੰਟਰੀ ਦੇ ਵਿੱਚ ਵੀ ਜਾਂਦੇ ਹਾਂ ਤੇ ਉੱਥੇ ਕੋਸ਼ਿਸ਼ ਹੁੰਦੀ ਹੈ ਕਿ ਆਪਦੇ ਗੁਰੂ ਘਰ ਦੇ ਵਿੱਚ ਜਾ ਕੇ ਜ਼ਰੂਰ ਨਤਮਸਤਕ ਹੋਈਏ ਤੇ ਇਹੀ ਸਾਨੂੰ ਅ, ਕਹਿੰਦੇ ਨੇ ਸਾਡੇ ਗੁਰੂਆਂ ਨੇ ਸਿੱਖਿਆ ਦਿੱਤੀ ਹੈ। ਸੋ ਬਸ ਹੋਰ
ਨਵਾਂ ਤੇ ਨਵਾਂ ਕੀ ਆ ਰਿਹਾ ਤੁਹਾਡਾ?
ਨਵਾਂ ਅੱਜ ਇਸੇ ਕਰਕੇ ਇੱਥੇ ਨਤਮਸਤਕ ਹੋਣਾ ਹੈ। ਅੱਜ ਹੀ ਇੱਕ ਨਵਾਂ ਟਰੈਕ ਟਰਾਲਾ ਔਨ ਹਾਈਵੇ ਰਿਲੀਜ਼ ਕੀਤਾ ਹੈ ਤੇ ਉਸ ਨੂੰ ਮੇਰੇ YouTube channel Pammi Bai YouTube channel ਹੈ ਤੇ ਇਸ ਪਿਛਲੇ ਤਿੰਨ ਮਹੀਨਿਆਂ 'ਚ ਤੀਜਾ ਗਾਣਾ ਹੈ ਜਿਹੜਾ ਮੈਂ ਲਾਂਚ ਕੀਤਾ ਹੈ। ਤੇ ਕਿਉਂਕਿ ਇਸ ਤੋਂ ਪਹਿਲਾਂ ਅ, ਦੋ ਗਾਣੇ ਆਸਰਾ ਤੇ ਬਾਈ ਜੀ ਅਸ਼ਕੇ, ਉਹ ਦੋ ਮੈਂ ਕਰ ਚੁੱਕੇ ਹਾਂ ਤੇ ਇਹ ਤੀਜਾ ਗਾਣਾ ਅੱਜ ਹੀ ਲਾਂਚ ਕੀਤਾ ਹੈ, ਅ, ਟਰਾਲਾ ਔਨ ਹਾਈਵੇ, ਤੇ ਕੈਨੇਡਾ ਅਮਰੀਕਾ ਦੇ ਵਿੱਚ ਸ਼ੂਟ ਕੀਤਾ ਹੈ। ਉਮੀਦ ਹੈ ਲੋਕਾਂ ਨੂੰ ਅੱਛਾ ਲੱਗੂਗਾ ਤੇ ਫਿਰ ਇੱਕ ਨਵੇਂ ਵਰ੍ਹੇ ਦੇ ਉੱਤੇ ਇੱਕ ਅਗਲਾ ਗਾਣਾ ਵੀ ਲੋਕਾਂ ਨੂੰ ਦੇਵਾਂਗੇ। ਤੇ
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰੋਤਿਆਂ ਨੂੰ ਤੇ ਬਸ ਇਹੀ ਹੈਗਾ ਕਿ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰੋ ਤੇ ਜਿਹੜੇ ਵੀ ਕਲਾਕਾਰ, ਫਨਕਾਰ, ਫਿਲਮੀ ਐਕਟਰ, ਲੇਖਕ ਪੰਜਾਬ ਪੰਜਾਬੀਅਤ ਲਈ ਕੰਮ ਕਰਦੇ ਨੇ, ਉਹਨਾਂ ਨੂੰ ਮਾਣ ਦਿਓ। ਤੇ ਬਾਕੀ ਦਾ
ਅੱਜ ਕੱਲ੍ਹ ਨੌਜਵਾਨ ਨਸ਼ੇ ਪੀੜਤ, ਨਸ਼ੇ ਦਾ ਬੜੇ ਪੀੜਤ ਜਾ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਇਹੋ ਜਿਹੀਆਂ ਜਗ੍ਹਾ 'ਤੇ ਆ ਕੇ ਤਾਂ ਅ, ਬੰਦੇ ਨੂੰ ਉਂਝ ਹੀ ਸੇਧ ਮਿਲਦੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਤਿਆਗਣ ਦੀ, ਹੂੰ, ਕਿਉਂਕਿ ਸਭ ਤੋਂ ਵੱਡੀ ਬੰਦੇ ਦੀ ਹੈਲਥ ਹੈਗੀ ਹੈ ਤੇ ਉਹੀ ਸਭ ਤੋਂ ਵੱਡੀ ਵੈਲਥ ਹੈਗੀ ਹੈ। ਸੋ ਜੇ ਹੈਲਥ ਨਹੀਂ ਤਾਂ ਕੋਈ ਫਾਇਦਾ ਨਹੀਂ ਕਿਸੇ ਚੀਜ਼ ਦਾ। ਤੇ ਇਹੀ ਅ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਨਸ਼ੇ ਮੁਕਤ ਹੋਵੇ, ਪੰਜਾਬ ਦੀ ਜਵਾਨੀ ਉਸੇ ਤਰ੍ਹਾਂ ਆਪਦੇ ਰੰਗ ਦੇ ਵਿੱਚ ਰੰਗੀ ਜਾਵੇ ਤੇ ਸਾਡੇ ਸੱਭਿਆਚਾਰ ਨਾਲ, ਸਾਡੀ ਮਾਂ ਬੋਲੀ ਨਾਲ ਜੁੜੇ ਤੇ ਪੰਜਾਬ ਖੁਸ਼ਹਾਲ ਹੋਵੇ। Thank you.